ਹਾਈਵੇ 'ਤੇ ਇੱਕ ਕਾਰ ਚੱਲ ਰਹੀ ਹੁੰਦੀ ਹੈ, ਜਿਸ ਦੇ ਵਿੱਚ ਤਿੰਨ ਮੁੰਡੇ ਅਤੇ ਦੋ ਕੁੜੀਆਂ ਬੈਠੇ ਹੁੰਦੇ ਹਨ ਅਤੇ ਜੋ ਮੁੰਡਾ ਕਾਰ ਦੇ ਪਿੱਛੇ ਬੈਠਾ ਹੁੰਦਾ ਹੈ, ਉਹ ਜੋ ਕੁੜੀਆਂ ਪਿੱਛੇ ਦੋ ਬੈਠੀਆਂ ਹੁੰਦੀਆਂ ਹਨ, ਉਹਨਾਂ ਨਾਲ ਛੇੜਖਾਨੀ ਕਰਨੀ ਸ਼ੁਰੂ ਕਰ ਦਿੰਦਾ ਹੈ, ਉਹਨਾਂ ਨੂੰ ਗਲਤ ਗਲਤ ਜਗ੍ਹਾ 'ਤੇ ਟੱਚ ਕਰਨਾ ਸ਼ੁਰੂ ਕਰ ਦਿੰਦਾ ਹੈ। ਕੁੜੀਆਂ ਇਸ ਚੀਜ਼ ਦਾ ਵਿਰੋਧ ਕਰਦੀਆਂ ਹਨ, ਪਰ ਮੁੰਡੇ ਨੂੰ ਕੋਈ ਅਸਰ ਨਹੀਂ ਹੁੰਦਾ ਹੈ ਅਤੇ ਉਹਨਾਂ ਦੇ ਵਿੱਚੋਂ ਇੱਕ ਕੁੜੀ ਉਸ ਮੁੰਡੇ ਦੇ ਚਪੇੜ ਮਾਰ ਦਿੰਦੀ ਹੈ, ਜਿਸ ਦੇ ਨਾਲ ਉਹ ਮੁੰਡੇ ਨੂੰ ਗੁੱਸਾ ਆ ਜਾਂਦਾ ਹੈ ਅਤੇ ਉਹ ਕੁੜੀ ਨੂੰ ਲੱਤ ਮਾਰਦਾ ਹੈ, ਜਿਸ ਦੇ ਨਾਲ ਉਹ ਕੁੜੀ ਗੱਡੀ ਦੇ ਵਿੱਚੋਂ ਬਾਹਰ ਡਿੱਗ ਪੈਂਦੀ ਹੈ ਅਤੇ ਉਹ ਗੰਭੀਰ ਰੂਪ ਰੂਪ ਨਾਲ ਜ਼ਖਮੀ ਹੋ ਜਾਂਦੀ ਹੈ, ਜਿਸ ਕਰਕੇ ਉਸ ਦੀ ਮੌਤ ਹੋ ਜਾਂਦੀ ਹੈ। ਅੱਜ ਦੀ ਜੋ ਸੱਚੀ ਘਟਨਾ ਹੈ, ਉਹ ਯੂਪੀ ਦੇ ਬੁਲੰਦਸ਼ਹਿਰ ਦਾ ਇੱਕ ਏਰੀਆ, ਜਿਸ ਦਾ ਨਾਮ ਖਰੂਜਾ ਪੁਲਿਸ ਸਟੇਸ਼ਨ ਦੇ ਲਾਗੇ ਦੇਵੀ ਮੰਦਰ ਦੇ ਨਾਮ ਦੇ ਨਾਲ ਮਸ਼ਹੂਰ ਹੈ। ਸੱਤ ਮਈ ਸਵੇਰੇ ਸਾਢੇ ਸੱਤ ਵਜੇ ਇੱਕ ਕਾਰ ਹੌਲੀ ਹੌਲੀ ਉੱਥੋਂ ਗੁਜ਼ਰਦੀ ਹੈ ਅਤੇ ਉਸ ਕਾਰ ਦੀ ਖਿੜਕੀ ਖੋਲ੍ਹ ਕੇ ਇੱਕ ਕੁੜੀ ਪਹਿਲਾਂ ਤਾਂ ਜ਼ੋਰ ਦੇ ਨਾਲ ਚੀਕਦੀ ਹੈ ਅਤੇ ਉਸ ਤੋਂ ਬਾਅਦ ਖਿੜਕੀ ਖੋਲ੍ਹ ਕੇ ਕਾਰ ਦੇ ਬਾਹਰ ਛਾਲ ਲਗਾ ਦਿੰਦੀ ਹੈ ਅਤੇ ਉਹ ਕੁੜੀ ਬਾਹਰ ਡਿੱਗ ਪੈਂਦੀ ਹੈ। ਅਤੇ ਹੁਣ ਜਿੱਦਾਂ ਉਹ ਚੀਕ ਰਹੀ ਹੁੰਦੀ ਹੈ ਤਾਂ ਲੋਕ ਉਸ ਦੇ ਨਜ਼ਦੀਕ ਇਕੱਠੇ ਹੋਣੇ ਸ਼ੁਰੂ ਹੋ ਜਾਂਦੇ ਹਨ। ਪਹਿਲੇ ਤਾਂ ਉਹ ਜੋ ਮੁੰਡੇ ਗੱਡੀ ਦੇ ਵਿੱਚ ਬੈਠੇ ਹਨ, ਉਹ ਜ਼ਬਰਦਸਤੀ ਉਸ ਨੂੰ ਗੱਡੀ ਦੇ ਵਿੱਚ ਬਿਠਾਉਣ ਦੀ ਕੋਸ਼ਿਸ਼ ਕਰਦੇ ਹਨ, ਪਰ ਲੋਕਾਂ ਦੀ ਭੀੜ ਦੇਖ ਕੇ ਉਹ ਡਰ ਜਾਂਦੇ ਹਨ ਅਤੇ ਉਹ ਕੁੜੀ ਨੂੰ ਉੱਥੇ ਹੀ ਛੱਡ ਕੇ ਭੱਜ ਜਾਂਦੇ ਹਨ। ਅਤੇ ਉਸ ਤੋਂ ਬਾਅਦ ਲੋਕ ਉਸ ਨੂੰ ਕੁੜੀ ਨੂੰ ਪਾਣੀ ਪਿਆਉਂਦੇ ਹਨ ਅਤੇ ਕੁੜੀ ਆਪਣੀ ਆਪ ਬੀਤੀ ਸੁਣਾਉਂਦੀ ਹੈ ਅਤੇ ਫਿਰ ਉਹੀ ਲੋਕ ਉਸ ਕੁੜੀ ਨੂੰ ਪੁਲਿਸ ਸਟੇਸ਼ਨ ਲੈ ਕੇ ਜਾਂਦੇ ਹਨ। ਅਤੇ ਇਸ ਤੋਂ ਬਾਅਦ ਜੋ ਕੁੜੀ ਆਪ ਬੀਤੀ ਸੁਣਾਉਂਦੀ ਹੈ ਤਾਂ ਸਭ ਇਸ ਚੀਜ਼ ਗੱਲਾਂ ਸੁਣ ਕੇ ਚੌਂਕ ਜਾਂਦੇ ਹਨ। ਇਸ ਕਹਾਣੀ ਦੇ ਵਿੱਚ ਜੋ ਅਮਿਤ ਨਾਮ ਦਾ ਮੁੰਡਾ ਹੁੰਦਾ ਹੈ, ਉਸਦੇ ਕੋਲ ਕੀਆ ਸੋਲਟਸ ਨਾਮ ਦੀ ਇੱਕ ਗੱਡੀ ਹੁੰਦੀ ਹੈ, ਜੋ ਕਿ ਗ੍ਰੇਟਰ ਨੋਇਡਾ ਦਾ ਰਹਿਣ ਵਾਲਾ ਹੁੰਦਾ ਹੈ, ਅਤੇ ਉਸਦਾ ਹੀ ਸਾਥੀ ਸੰਦੀਪ, ਜੋ ਕਿ ਪਿਛੋਕੜ ਜਿਸ ਦਾ ਯੂਪੀ ਹਾਥਰਸ ਦਾ ਹੁੰਦਾ ਹੈ ਅਤੇ ਉਹ ਵੀ ਗ੍ਰੇਟਰ ਨੋਇਡਾ ਦੇ ਸੂਰਜ ਨਗਰ ਦਾ ਰਹਿਣ ਵਾਲਾ ਹੁੰਦਾ ਹੈ। ਇਹ ਦੋਨੋਂ ਇਹ ਜੋ ਦੋ ਕੁੜੀਆਂ ਹੁੰਦੀਆਂ ਹਨ, ਇੱਕ ਬਿਹਾਰ ਦੀ ਅਤੇ ਇੱਕ ਯੂਪੀ ਦੀ ਹੁੰਦੀ ਹੈ। ਇਹਨਾਂ ਕੁੜੀਆਂ ਨੂੰ ਇਹ ਕਿਤੇ ਮਿਲੇ ਹੁੰਦੇ ਹਨ ਅਤੇ ਇਹਨਾਂ ਨੂੰ ਜੋਬ ਲਗਵਾਉਣ ਦੀ ਔਫਰ ਦਿੰਦੇ ਹਨ ਕਿ ਤੁਸੀਂ ਆਪਾਂ ਤੁਹਾਨੂੰ ਕਿਸੇ ਨਾਲ ਮਿਲਾਉਂਦੇ ਹਾਂ ਅਤੇ ਉਹ ਤੁਹਾਡੀ ਜੋਬ ਦਾ ਅਰੇਂਜਮੈਂਟ ਕਰ ਦੇਵੇਗਾ। ਅਤੇ ਇਸੇ ਦੌਰਾਨ ਹੀ ਇਹ ਛੇ ਮਈ ਨੂੰ ਇਹਨਾਂ ਕੁੜੀਆਂ ਨੂੰ ਆਪਣੇ ਨਾਲ ਬਿਠਾ ਲੈਂਦੇ ਹਨ ਅਤੇ ਉਸ ਤੋਂ ਬਾਅਦ ਗਾਜ਼ੀਆਬਾਦ ਲਈ ਨਿਕਲ ਨਿਕਲਦੇ ਹਨ। ਪਰ ਉਸ ਤੋਂ ਪਹਿਲੇ ਹੀ ਇਹ ਰਸਤੇ ਦੇ ਵਿੱਚ ਇਹ ਸੂਰਜਪੁਰ ਤੋਂ ਹੀ ਇੱਕ ਠੇਕੇ ਤੋਂ ਕੁਛ ਬੀਅਰ ਦੀਆਂ ਬੋਤਲਾਂ ਲੈਂਦੇ ਹਨ। ਪਹਿਲੇ ਇਹ ਕੁੜੀਆਂ ਤੋਂ ਪਰਮਿਸ਼ਨ ਲੈ ਲੈਂਦੇ ਹਨ ਕਿ ਤੁਹਾਨੂੰ ਇਤਰਾਜ਼ ਨਾ ਹੋਏ ਤਾਂ ਅਸੀਂ ਪਰ ਬੀਅਰ ਲੈ ਸਕਦੇ ਹਾਂ, ਅਤੇ ਕੁੜੀਆਂ ਨੂੰ ਕੋਈ ਇਤਰਾਜ਼ ਨਹੀਂ ਹੁੰਦਾ, ਅਤੇ ਉਹ ਬੀਅਰ ਲੈ ਕੇ ਗਾਜ਼ੀਆਬਾਦ ਵੱਲ ਜਾਣਾ ਸ਼ੁਰੂ ਕਰ ਦਿੰਦੇ ਹਨ। ਅਤੇ ਰਸਤੇ ਵਿੱਚ ਉਹਨਾਂ ਦਾ ਤੀਜਾ ਸਾਥੀ, ਜਿਸ ਦਾ ਨਾਮ ਗੌਰਵ ਹੁੰਦਾ ਹੈ, ਉਹ ਉਹਨਾਂ ਨੂੰ ਮਿਲਦਾ ਹੈ ਅਤੇ ਉਹ ਅੱਗੇ ਡਰਾਈਵ ਕਰਨੀ ਸ਼ੁਰੂ ਕਰ ਦਿੰਦਾ ਹੈ। ਅਤੇ ਇਸ ਤੋਂ ਬਾਅਦ ਉਹ ਮੁੰਡੇ ਉਹਨਾਂ ਕੁੜੀਆਂ ਦੇ ਨਾਲ ਛੇੜਖਾਨੀ ਕਰਨੀਆਂ ਸ਼ੁਰੂ ਕਰ ਦਿੰਦੇ ਹਨ ਅਤੇ ਜ਼ੋਰ ਜ਼ਬਰਦਸਤੀ ਵੀ ਕਰਦੇ ਹਨ ਅਤੇ ਵਾਰੀ ਵਾਰੀ ਉਹ ਕੁੜੀਆਂ ਦੇ ਨਾਲ ਬਲਾਤਕਾਰ ਵਰਗੀ ਘਿਨੌਣੀ ਹਰਕਤ ਕਰਦੇ ਹਨ। ਅਤੇ ਇਸ ਤੋਂ ਬਾਅਦ ਰਾਤ ਦਾ ਸਮਾਂ ਹੁੰਦਾ ਹੈ ਅਤੇ ਉਹ ਪਹਿਲੇ ਉਹ ਯੂਪੀ ਦੇ ਬੁਲੰਦਸ਼ਹਿਰ, ਬੁਲੰਦਸ਼ਹਿਰ ਤੋਂ ਬਾਅਦ ਉਹ ਉੱਥੇ ਵਾਰੀ ਵਾਰੀ ਗਾਜ਼ੀਆਬਾਦ, ਬਾਗਪਤ ਤੋਂ ਬਾਅਦ ਮੇਰਠ ਵੱਲ ਜਾਣਾ ਸ਼ੁਰੂ ਕਰ ਦਿੰਦੇ ਹਨ। ਸਵੇਰੇ ਦਾ ਟਾਈਮ ਲਗਭਗ ਦੋ ਢਾਈ ਵਜੇ ਦਾ ਟਾਈਮ ਹੁੰਦਾ ਹੈ, ਜੋ ਜੋ ਮੁੰਡਾ ਤੀਜਾ ਮੁੰਡਾ ਹੁੰਦਾ ਹੈ, ਜਿਸ ਦਾ ਨਾਮ ਗੌਰਵ ਹੁੰਦਾ ਹੈ, ਉਹ ਪਹਿਲੇ ਡਰਾਈਵ ਕਰ ਰਿਹਾ ਹੁੰਦਾ ਹੈ ਅਤੇ ਉਸ ਤੋਂ ਬਾਅਦ ਉਹ ਪਿੱਛੇ ਆ ਕੇ ਬੈਠ ਜਾਂਦਾ ਹੈ। ਜੋ ਉਹ ਕੁੜੀ ਬਿਹਾਰ ਵਾਲੀ ਕੁੜੀ ਹੁੰਦੀ ਹੈ, ਉਸ ਦੇ ਨਾਲ ਉਹ ਛੇੜਖਾਨੀ ਕਰਨੀ ਸ਼ੁਰੂ ਕਰ ਦਿੰਦਾ ਹੈ। ਉਹ ਕੁੜੀ ਉਸ ਦਾ ਵਿਰੋਧ ਕਰਦੀ ਹੈ, ਪਰ ਗੌਰਵ ਨੂੰ ਕੋਈ ਅਸਰ ਨਹੀਂ ਹੁੰਦਾ ਹੈ ਅਤੇ ਉਹ ਉਸ ਦੇ ਨਾਲ ਜ਼ਬਰਦਸਤੀ ਕਰਨੀ ਸ਼ੁਰੂ ਕਰ ਦਿੰਦਾ ਹੈ ਅਤੇ ਉਹ ਕੁੜੀ ਵੱਟ ਕੇ ਗੌਰਵ ਦੇ ਚਪੇੜ ਮਾਰਦੀ ਹੈ, ਜਿਸ ਦੇ ਨਾਲ ਗੌਰਵ ਨੂੰ ਗੁੱਸਾ ਆ ਜਾਂਦਾ ਹੈ ਅਤੇ ਉਹ ਖਿੜਕੀ ਖੋਲ੍ਹਦਾ ਹੈ ਗੱਡੀ ਦੀ ਅਤੇ ਉਸ ਕੁੜੀ ਨੂੰ ਜ਼ੋਰ ਨਾਲ ਲੱਤ ਮਾਰਦਾ, ਜਿਸ ਕਰਕੇ ਉਹ ਰੋਡ 'ਤੇ ਡਿੱਗ ਪੈਂਦੀ ਹੈ ਅਤੇ ਗੰਭੀਰ ਰੂਪ ਨਾਲ ਜ਼ਖਮੀ ਹੋ ਜਾਂਦੀ ਹੈ ਅਤੇ ਕਿਹਾ ਜਾਂਦਾ ਹੈ ਸ਼ਾਇਦ ਆਉਣ ਵਾਲੇ ਵਾਹਨਾਂ ਦੀ ਚਪੇਟ ਦੇ ਵਿੱਚ ਆਉਣ ਕਰਕੇ ਉਸ ਦੀ ਉੱਥੇ ਮੌਤ ਹੋ ਜਾਂਦੀ ਹੈ। ਅਤੇ ਉਹ ਦੂਜੀ ਕੁੜੀ ਨੂੰ, ਜੋ ਉਸਦੇ ਨਾਲ ਯੂਪੀ ਵਾਲੀ ਕੁੜੀ ਹੁੰਦੀ, ਉਸ ਨੂੰ ਨਾਲ ਲੈ ਕੇ ਅੱਗੇ ਨਿਕਲ ਜਾਂਦੇ ਹਨ ਅਤੇ ਰਸਤੇ ਦੇ ਵਿੱਚ ਇੱਕ ਸੁਨਸਾਨ ਜਗ੍ਹਾ 'ਤੇ ਗੱਡੀ ਨੂੰ ਰੋਕ ਲੈਂਦੇ ਹਨ। ਉਹ ਕੁੜੀ ਪਹਿਲੇ ਹੀ ਉਹਨਾਂ ਮੁੰਡਿਆਂ ਨੇ ਉਸ ਕੁੜੀ ਦੇ ਨਾਲ ਘਿਨੌਣੀ ਹਰਕਤ ਕੀਤੀ ਹੁੰਦੀ ਹੈ ਅਤੇ ਬਹੁਤ ਡਰੀ ਹੁੰਦੀ ਹੈ ਅਤੇ ਵਾਰੀ-ਵਾਰੀ ਉਹ ਤਿੰਨੋਂ ਉਸ ਕੁੜੀ ਦੇ ਨਾਲ ਬਲਾਤਕਾਰ ਵਰਗੀ ਘਿਨੌਣੀ ਹਰਕਤ ਕਰਦੇ ਹਨ ਅਤੇ ਜਦ ਤੱਕ ਕੁੜੀ ਬੇਹੋਸ਼ ਨਹੀਂ ਹੁੰਦੀ ਅਤੇ ਲਗਾਤਾਰ ਉਸ ਦੇ ਨਾਲ ਲੱਗੇ ਰਹਿੰਦੇ ਹਨ। ਇਸ ਤੋਂ ਬਾਅਦ ਉਹ ਕੀ ਉਹ ਸੋਚਦੇ ਹਨ ਕਿ ਉਹ ਪਹਿਲੇ ਵਾਲੀ ਕੁੜੀ ਤਾਂ ਸ਼ਾਇਦ ਮਰ ਚੁੱਕੀ ਹੈ, ਅਗਰ ਇਹ ਕਿਸੇ ਦੇ ਹੱਥ ਲੱਗ ਗਈ ਤਾਂ ਇਹ ਵੀ ਕਿਸੇ ਨੂੰ ਅੱਗੇ ਸਾਨੂੰ ਫਸਾ ਨਾ ਦੇਵੇ। ਅਤੇ ਇਸ ਤੋਂ ਬਾਅਦ ਉਹ ਮੁੰਡੇ ਉਸਦੀ ਉਸਦੀ ਮਾਰਨ ਦੀ ਉਸ ਨੂੰ ਮਾਰਨ ਦੀ ਪਲੈਨਿੰਗ ਬਣਾਉਂਦੇ ਹਨ ਅਤੇ ਇਸ ਤੋਂ ਬਾਅਦ ਹੌਲੀ ਹੌਲੀ ਚਲਦੇ ਚਲਦੇ ਉਹ ਜੋ ਦੇਵੀ ਮੰਦਰ ਹੁੰਦਾ ਹੈ, ਉਸ ਦੇ ਨਜ਼ਦੀਕ ਪਹੁੰਚ ਜਾਂਦੇ ਹਨ ਅਤੇ ਕੁੜੀ ਅਚਾਨਕ ਸਵੇਰੇ ਸੱਤ ਵਜੇ ਅੱਖ ਖੁੱਲ੍ਹ ਜਾਂਦੀ ਹੈ ਅਤੇ ਪਹਿਲਾਂ ਤਾਂ ਕੁੜੀ ਖਿੜਕੀ ਖੋਲ੍ਹਦੀ ਹੈ, ਜ਼ੋਰ ਜ਼ੋਰ ਨਾਲ ਚੀਕਦੀ ਹੈ ਅਤੇ ਫਿਰ ਅਚਾਨਕ ਦਰਵਾਜ਼ਾ ਖੋਲ੍ਹ ਕੇ ਉਹ ਗੱਡੀ ਦੇ ਬਾਹਰ ਡਿੱਗ ਪੈਂਦੀ ਹੈ ਅਤੇ ਉਸ ਤੋਂ ਬਾਅਦ ਉੱਥੇ ਲੋਕੀ ਬਹੁਤ ਸਾਰੇ ਲੋਕੀ ਇਕੱਠੇ ਹੋ ਜਾਂਦੇ ਹਨ ਅਤੇ ਉਹ ਕੁੜੀ ਦੀ ਜਾਨ ਬਚ ਜਾਂਦੀ ਹੈ ਅਤੇ ਫਿਰ ਉਹ ਕੁੜੀ ਨੂੰ ਪੁਲਿਸ ਸਟੇਸ਼ਨ ਲੈ ਜਾਂਦੇ ਹਨ। ਪੁਲਿਸ ਸਟੇਸ਼ਨ ਵਾਲੇ ਉਸ ਕੁੜੀ ਦੀ ਰਿਪੋਰਟ ਲਿਖਦੇ ਹਨ ਅਤੇ ਉਸੇ ਦੌਰਾਨ ਪਤਾ ਲੱਗਦਾ ਹੈ ਕਿ ਅਮਿਤ ਨੇ ਸੂਰਜ ਨਗਰ ਦੇ ਨਜ਼ਦੀਕ ਇੱਕ ਠੇਕਾ ਸੀ, ਉੱਥੋਂ ਬੀਅਰ ਦੇ ਕੈਨ ਲਏ ਸਨ ਅਤੇ ਪੁਲਿਸ ਉਸ ਠੇਕੇ 'ਤੇ ਪਹੁੰਚਦੀ ਹੈ ਅਤੇ ਉੱਥੇ ਔਨਲਾਈਨ ਡਿਟੇਲ ਕਢਵਾਉਂਦੀ ਹੈ, ਜਿਸ ਦੇ ਵਿੱਚ ਸੰਦੀਪ ਦੀ ਡਿਟੇਲ ਨਿਕਲਦੀ ਹੈ। ਪਰ ਸਭ ਤੋਂ ਪਹਿਲਾਂ ਉਹਨਾਂ ਦੇ ਹੱਥ ਅਮਿਤ ਆ ਜਾਂਦਾ। ਸੰਦੀਪ ਅਤੇ ਗੌਰਵ ਦੋ ਜੋ ਦੋਨੋਂ ਅਲੀਗੜ੍ਹ ਦੇ ਵੱਲ ਭੱਜ ਜਾਂਦੇ ਹਨ ਅਤੇ ਪੁਲਿਸ ਉਹਨਾਂ ਦਾ ਪਿੱਛਾ ਕਰਦੀ ਹੈ ਅਤੇ ਅਗਲੇ ਦਿਨ ਦਸ ਮਈ ਨੂੰ ਅਲੀਗੜ੍ਹ 'ਤੇ ਅਲੀਗੜ੍ਹ ਦੇ ਵਿੱਚ ਰਸਤੇ ਦੇ ਵਿੱਚ ਇੱਕ ਬੜੀ ਫੇਮਸ ਸ਼ੋਪ ਆਉਂਦੀ ਹੈ, ਜਿਹਦਾ ਨਾਮ ਹੈ ਸਲੀਮ ਕੱਟ, ਅਤੇ ਉੱਥੇ ਪੁਲਿਸ ਅਤੇ ਉਹਨਾਂ ਦੋਨਾਂ ਦੀ ਆਪਸ ਵਿੱਚ ਮੁੱਠਭੇੜ ਹੁੰਦੀ ਹੈ ਅਤੇ ਪੁਲਿਸ ਉਹਨਾਂ ਦੇ ਪੈਰਾਂ ਦੇ ਵਿੱਚ ਗੋਲੀ ਮਾਰਦੀ ਹੈ ਅਤੇ ਜਿਸ ਨਾਲ ਉਹ ਗੰਭੀਰ ਰੂਪ ਦੇ ਨਾਲ ਜ਼ਖਮੀ ਹੋ ਜਾਂਦੇ ਹਨ ਅਤੇ ਪੁਲਿਸ ਉਹਨਾਂ ਨੂੰ ਆਪਣੀ ਕਸਟਡੀ ਦੇ ਵਿੱਚ ਲੈ ਕੇ ਜੇਲ੍ਹ ਭੇਜ ਦਿੰਦੀ ਹੈ। ਹੁਣ ਉਹ ਤਿੰਨੋਂ ਜੇਲ੍ਹ ਦੇ ਵਿੱਚ ਹਨ ਅਤੇ ਇਸ ਤੋਂ ਬਾਅਦ ਜੋ ਵੀ ਅੱਗੇ ਦੀ ਕਾਰਵਾਈ ਹੋਏਗੀ, ਉਹ ਅਦਾਲਤ ਦੇ ਅਕੋਰਡਿੰਗ ਹੋਏਗੀ। ਜੋ ਕੁੜੀ ਦੀ ਡੈਥ ਹੋ ਚੁੱਕੀ ਹੈ, ਉਸਦੇ ਪੇਰੈਂਟਸ, ਜੋ ਉਸਦੇ ਪਿਤਾ ਹੁੰਦੇ ਹਨ, ਉਸਦੀ ਤਾਂ ਪਹਿਲੇ ਹੀ ਮੌਤ ਹੋ ਚੁੱਕੀ ਸੀ। ਜੋ ਉਸਦੀ ਮੈਰਿਜ ਸੀ, ਉਹ ਨੈਕਸਟ ਈਅਰ ਫਰਵਰੀ ਦੇ ਵਿੱਚ ਹੋਣੀ ਤੈਅ ਹੋਈ ਸੀ। ਅਤੇ ਮੇਰਾ ਮੇਨ ਜੋ ਮੋਟਿਵ ਹੈ ਤੁਹਾਨੂੰ ਇਹ ਕਹਾਣੀ ਸੁਣਾਉਣ ਦਾ, ਤੁਹਾਨੂੰ ਜਾਗਰੂਕ ਕਰਨਾ ਹੈ, ਨਾ ਕਿ ਤੁਹਾਨੂੰ ਪਰੇਸ਼ਾਨ ਕਰਨਾ। ਔਰ ਲੋਕਾਂ ਨੂੰ ਚਾਹੀਦਾ ਹੈ ਕਿ ਅਣਪਛਾਤੇ ਲੋਕਾਂ ਦੇ ਨਾਲ ਇਸ ਤਰ੍ਹਾਂ ਆਪਾਂ ਗੱਡੀ ਦੇ ਵਿੱਚ ਬੈਠ ਜਾਂਦੇ ਹਨ, ਇਸ ਦੇ ਨਾਲ ਸਾਨੂੰ ਨੁਕਸਾਨ ਵੀ ਹੋ ਸਕਦਾ ਹੈ ਅਤੇ ਸਾਨੂੰ ਸੋਮ ਸੋਚ ਸਮਝ ਕੇ ਹੀ ਕਿਸੇ ਦੇ ਨਾਲ ਸਫ਼ਰ ਕਰਨਾ ਚਾਹੀਦਾ, ਕਿਸੇ 'ਤੇ ਭਰੋਸਾ ਕਰਨਾ ਚਾਹੀਦਾ ਹੈ।